ਛੱਬੀ ਸਤਾਈ ਦੀ ਦਰਮਿਆਨੀ ਰਾਤ ਨੂੰ ਪਿੰਡ ਫਿਰੋਜ਼ ਗੋਲੀਆਂ ਅ, ਬਜ਼ੁਰਗ ਬੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ, ਜਿਨ੍ਹਾਂ ਦੇ ਜਿਹੜੀ ਨੂੰਹ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ, ਇਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਤੇ ਅ, ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ। ਕੜਾ ਸੀ, ਚੈਨੀ ਸੀ, ਹੋਰ ਵੀ ਜਿਹੜਾ ਕੀਮਤੀ ਸਮਾਨ ਆ, ਉਹ ਲੁੱਟ ਕੇ ਲੈ ਕੇ ਗਏ ਸੀਗੇ। ਅਨਟ੍ਰੇਸ ਮੁਕੱਦਮਾ ਸੀਗਾ ਇਹ। ਤੇ ਸਾਡੀ ਟੀਮ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ, ਜਿਹਦੇ ਵਿੱਚ ਏਐਸਆਈ ਰਾਜਵਿੰਦਰ ਚੌਂਕੀ ਇੰਚਾਰਜ ਬਸਤੀ ਬੋੜਾ ਔਰ ਉਹਨਾਂ ਦੇ ਨਾਲ ਅਹ, ਮੁੰਡਾ ਜੱਸੀ, ਪੁਨੀਤ ਸ਼ਰਮਾ ਤੇ ਵਿਕਾਸ, ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗਨਮੈਨ ਮੁੰਡੇ ਦਲਜਿੰਦਰ, ਰਿਸ਼ਭ ਤੇ ਸੁਖਜਿੰਦਰ, ਅਸੀਂ ਵੱਖ-ਵੱਖ ਜਿਹੜੀਆਂ ਟੀਮਾਂ ਬਣਾ ਕੇ ਅਸੀਂ ਸਾਰਾ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਅਸੀਂ ਕਰੀਬ ਸਤੱਤਰ ਕਿਲੋਮੀਟਰ ਅਸੀਂ ਇਸ ਚੀਜ਼ ਨੂੰ ਅਸੀਂ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ। ਔਰ ਸਾਡੇ ਇਸ ਮੁਕੱਦਮੇ ਨੂੰ ਟਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੁਲਿਸ ਅਫਸਰ ਜਿਹੜੇ ਸ੍ਰੀ ਸੰਦੀਪ ਮਲਕੀ, ਉਹਨਾਂ ਦੇ ਦਿਸ਼ਾ ਨਿਰਦੇਸ਼, ਸਾਡੇ ਐਸਪੀਡੀ ਸਾਹਿਬ ਅ, ਮੁਕੇਸ਼ ਕੁਮਾਰ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਸਾਰਾ ਅ, ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ। ਕਾਮਯਾਬੀ ਦੇ ਵਿੱਚ ਅਸੀਂ ਅ, ਤਿੰਨ ਬੰਦੇ ਅਸੀਂ ਅ, ਜੱਗਾ, ਜਗਤਾਰ ਸਿੰਘ ਜੱਗਾ ਔਰ ਇੱਕ ਸਾਜਨ ਆ, ਇੱਕ ਮਨੀ।
ਸਾਜਨ
ਜਿਹੜੇ ਜਿਹੜਾ ਇਹਦੇ ਵਿੱਚ ਮੇਨ ਬੰਦਾ ਆ ਜਿਹੜਾ ਉਹ ਮਨੀ ਆ, ਜਿਹਨਾਂ ਜਿਹਦਾ ਸਾਰਾ ਇਹਨੇ ਆਪਣਾ ਇਸ ਕੰਮ ਦੀ ਸਾਰੀ ਰੂਪਰੇਖਾ ਬਣਾਈ। ਔਰ ਅਸੀਂ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਹਥਿਆਰ ਤੀਹ ਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਹੈ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਇਹਨਾਂ ਨੇ।
ਸਾਢੇ ਛੇ ਤੋਂ ਵੇਟ ਕਰਨੀ ਹੈ ਜੀ।
ਇਹਦਾ ਕਾਫੀ weight ਆ, ਕਰੀਬ ਸਾਢੇ ਛੇ ਗ੍ਰਾਮ ਦੇ ਕਰੀਬ ਇਹਦਾ weight ਆ।
ਸਾਢੇ ਛੇ ਤੋਲੇ।
ਸਾਢੇ ਸੌਰੀ ਸਾਢੇ ਛੇ ਤੋਲੇ ਇਹ- ਇਹਦਾ weight ਆ।
ਜੀ।
ਔਰ ਸਾਡੇ ਜਿਹੜਾ ਹੋਰ ਵੀ ਜਿਹੜੇ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੋਰ ਹੈਗੇ ਆ, ਉਹਨਾਂ ਦਾ ਨਾਮ ਅਸੀਂ ਤੁਹਾਡੇ ਸਾਹਮਣੇ ਜੇ ਨਹੀਂ ਰੱਖ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਵੀ ਹੋਰ ਅੱਗੇ ਕਿਹਦੇ ਕਿਹਦੇ ਨਾਂ ਆਉਂਦੇ ਆ। ਇਹਦੇ ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ, ਬਲੈਰੋ ਗੱਡੀ, ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂ ਹਥਿਆਰ ਇਹਨਾਂ ਦੇ ਕੋਲ ਸੀਗੇ, ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅੰਜਾਮ ਦਿੱਤਾ, ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਆ।
ਜਿਹੜਾ ਜੀ ਵਾਰਦਾਤ ਦੇ ਵਿੱਚ ਇਹਨਾਂ ਨੇ ਲੁੱਟ ਖੋਹ ਕੀਤੀ ਸੀ, ਉਹ ਸਾਰਾ ਸਮਾਨ ਬਰਾਮਦ ਹੋ ਚੁੱਕਾ ਜੀ?
ਜਿਹੜਾ ਮੇਨ ਜਿਹੜਾ ਹੈਗਾ ਜੀ, ਜਿਹੜਾ ਕੜਾ ਸੀਗਾ, ਉਹ ਅਸੀਂ ਰਿਕਵਰ ਕਰ ਲਿਆਂਦਾ ਆ। ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਆ ਚੈਨੀ ਆ, ਉਹ ਵੀ ਕੋਈ ਚਾਰ ਪੰਜ ਤੋਲੇ ਦੀ ਦੱਸਦੇ ਆ।
ਉਹ ਅਜੇ ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦਾ ਜਿਹੜਾ ਸਹਿਪਾਠੀ, ਉਹਨੂੰ ਅਸੀਂ ਰਾਉਂਡ ਅਪ ਕਰਕੇ ਫਿਰ ਆਪਾਂ ਉਹਦੇ ਕੋਲ ਰਿਕਵਰੀ ਕਰਾਂਗੇ।
ਇਹ ਮਾਮਲਾ ਸਰ ਲੁੱਟ ਖੋਹ ਦਾ ਹੀ ਹੈ ਕਿ ਜਾਂ ਕੋਈ ਹੋਰ ਜਾਤੀ ਰੰਜਿਸ਼ ਹੈ?
ਅਜੇ ਜਿਹੜਾ ਫਿਲਹਾਲ ਸਾਡੇ ਦੇਖਣ ਦੇ ਵਿੱਚ ਆਇਆ ਹੈ, ਜਿਹੜਾ ਅਸੀਂ ਅੱਗੇ ਚੱਲਿਆ ਆ, ਅਜੇ ਤੱਕ ਇਹਨਾਂ ਦਾ ਜਿਹੜਾ ਉਹ ਲੁੱਟ ਖੋਹ ਦਾ ਹੀ ਪ੍ਰੋਸੈਸ ਸੀਗਾ। ਜਿਹੜਾ ਅੱਗੇ ਦੇਖਦੇ ਹਾਂ, ਹੁਣ ਅੱਗੇ ਅੱਗੇ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ, ਕੁਝ ਕਾਲ ਡਿਟੇਲਾਂ ਖੰਗਾਲਾਂਗੇ ਤੇ ਅਸੀਂ ਅਜੇ ਜਿਹੜਾ।